ਦੇਖੋ ਬਈ, ਅੱਜ ਤਾਂ ਆਪਾਂ ਡੰਗਰ ਵੀ ਨਹੀਂ ਬਾਹਰ ਬੰਨ੍ਹ ਰੱਖੇ, ਠੰਡ ਏ ਇੰਨੀ ਹੈ ਯਾਰ। ਲੋ ਜੀ, ਆ ਰਿਹਾ ਆਪਣਾ ਪਾਪਾ, ਆ ਰਿਹਾ ਪਿੱਛੇ। ਤੇ ਜਦੋਂ ਪਿੱਛੇ ਜੇ ਬਈ ਨੇਰੀਆਂ ਆਈਆਂ ਸੀ, ਤੁਸੀਂ ਵਲੌਗ 'ਚ ਦੇਖਿਆ ਹੀ ਹੋਣਾ ਮੇਰੇ, ਵੀ ਜਿਹੜੀ ਆਪਣੀ ਜਾਮਣ ਤੀ, ਬਹੁਤ ਚਿਰ ਹੋ ਗਿਆ ਜਦੋਂ ਅਸੀਂ ਉਰੇ ਆਏ ਸੀ ਨਾ ਖੇਤਾਂ 'ਚ। ਤੇ ਗੱਚਕ, ਰੋਜ਼ ਗੱਚਕ ਹੈ ਬਈ, ਕਿਆ ਬਾਤ ਹੈ।
ਆ ਲਾਲ ਇੱਥੇ ਜ਼ਿਆਦਾ ਲੱਗਿਆ ਹੋਇਆ।
ਓਕੇ, ਲੈ ਫਿਰ ਆਪਣੇ ਘਰ ਦੇ ਆਪਣੇ ਅਮਰੂਦ ਸੀਗੇ ਤੇ ਸੰਤਰੇ ਮੈਨੂੰ ਲੱਗਦਾ ਸ਼ਾਇਦ ਮੇਰਾ ਪਾਪਾ ਲੈ ਕੇ ਆਇਆ ਸੀ ਕਿਤੋਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਵੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਦੇ ਵਲੌਗ 'ਚ ਬਈ ਆਪਾਂ ਤੁਹਾਨੂੰ ਦਿਖਾਉਂਦੇ ਆ ਯਾਰ, ਪਹਿਲਾਂ ਤਾਂ ਤੁਸੀਂ ਆਹ ਧੁੰਦ ਦੇਖੋ ਬਈ, ਧੁੰਦ ਕਿੰਨੀ ਆ। ਤੇ ਅੱਜ ਬਈ ਸਵੇਰੇ ਸਵੇਰੇ 9 ਵੱਜ ਗਏ, ਹਜੇ ਵੀ ਦੇਖੋ ਸੂਰਜ ਚੜ੍ਹਨ ਦਾ ਨਾਮ ਨਹੀਂ ਲੈ ਰਿਹਾ ਹਨਾ। ਬਹੁਤ ਧੁੰਦ ਆ ਯਾਰ ਅੱਜ, ਬਹੁਤ ਠੰਡ ਵੀ ਹੈ, ਪਰ ਫਿਰ ਵੀ ਦੇਖੋ ਮੈਂ ਅੱਧੀ ਬਾਂਹ ਪਾਈ ਫਿਰ ਰਹੀ ਆ। ਕੁਛ ਐ ਯਾਰ, ਥੋੜੇ ਕੰਮ ਕਰਨੇ ਹੁੰਦੇ ਨੇ ਨਾ ਜਦੋਂ, ਫਿਰ ਉਹ ਕੋਟ ਕੂਟ ਜੇ ਨਾਲ ਕੰਮ ਨਹੀਂ ਹੁੰਦੇ ਹੈਗੇ। ਫਿਰ ਬਸ ਹੁਣ ਵੈਸੇ ਆਪਾਂ ਕੰਮ ਕੁੰਮ ਨਿਬੇੜ ਤੇ ਹੁਣ ਆਪਾਂ ਨਹਾ ਧੋ ਕੇ ਫਿਰ ਵਿਹਲੇ ਆ। ਪਰ ਅੱਜ ਤੁਹਾਨੂੰ ਮੈਂ ਬੇੜਾ ਦਿਖਾਉਂਦੀ ਆ। ਦੇਖੋ ਆਪਣਾ, ਆਪਾਂ ਨੇ ਨਾ ਇੱਧਰ ਲਾ ਰੱਖੀ ਆ ਗੋਭੀ, ਆਹਾ ਇਹ ਆਪਾਂ ਨੇ ਗੋਭੀ ਲਾ ਰੱਖੀ ਆ। ਆਹ ਤੁਲਸੀ ਵੀ ਲੱਗ ਰਹੀ ਹੈ ਬਈ ਆਪਣੇ ਇੱਧਰ। ਆਪਾਂ ਚਾਹ ਪਾਣੀ ਜਦੋਂ ਪੀਂਦੇ ਆ ਨਾ, ਤੁਲਸੀ ਪਾ ਲੈਂਦੇ ਆ ਵਿੱਚ ਥੋੜੀ ਜਿਹੀ। ਜਿਹੜਾ ਇਹ ਊਂ ਨਿੰਬੂ ਆ ਨਾ ਦੋਸਤੋ, ਇਹ ਪਤਾ ਕੀ ਹੈ? ਇਹ ਆਪਾਂ ਨੇ ਡੰਡਿਆਂ ਨਾਲ ਦੇਖੋ ਥੱਲੇ ਨਾ ਇਹ ਬਾਲੇ ਬੁੱਲੇ ਲਾ ਕੇ ਆਪਾਂ ਨੇ ਖੜਾ ਕਰ ਰੱਖਿਆ, ਨਹੀਂ ਇਹ ਪੂਰਾ ਉਰੇ ਤੱਕ ਆ ਜਾਂਦਾ ਹੁੰਦਾ ਇਹ। ਇਹ ਅੰਦਰ ਰੱਸੀਆਂ ਰੁੱਸੀਆਂ ਬੰਨ੍ਹ ਕੇ ਹਨਾ, ਤੇ ਉਹ ਆਪਾਂ ਨੇ ਪੂਰਾ ਖੜਾ ਕਰ ਰੱਖਿਆ ਇਹ। ਇਹਦੇ ਪਿੱਛੇ ਹੈਗਾ ਆਪਣਾ ਅੰਬ, ਦੇਖੋ ਇਹ ਅੱਧਾ ਤਾਂ ਹੀ ਇਹ ਬਈ ਨੇਰੀ ਨੂਰੇ ਨੇ ਝਾੜ ਤਿਆ। ਇਹ ਅੱਧਾ ਨਿੰਬੂ ਵੀ ਨੇਰੀ ਨੂਰੇ ਨੇ ਝਾੜ ਤਿਆ, ਜਿਹੜੀਆਂ ਪਿੱਛੇ ਜੇ ਨੇਰੀਆਂ ਆਈਆਂ ਸੀਗੀਆਂ। ਤੇ ਹੁਣ ਦੇਖੋ ਇਹ ਇੰਨਾ ਕੁ ਆਪਣਾ। ਵੈਸੇ ਬਾਈ ਆਪਾਂ ਕੱਲ ਮਿਰਚਾਂ ਲਾਈਆਂ ਸੀ, ਜਿਵੇਂ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ ਹਨਾ, ਮਿਰਚਾਂ ਮੁਰਚਾਂ ਲਾਈਆਂ ਸੀ। ਅੱਜ ਫੇਰ ਉਹ ਪਾਣੀ ਪੂਣੀ ਜਿਹਾ ਬੁਲਾ ਰੱਖਿਆ ਸੀ ਪਹਿਲਾਂ, ਤੇ ਹੁਣ ਬਸ ਇਹ ਵੀ ਹੋ ਜਾਣਗੀਆਂ ਥੋੜੇ ਟਾਈਮ ਨੂੰ ਮਿਰਚਾਂ ਆਪਣੀਆਂ। ਆਹ ਕੀੜਿਆਂ ਨੇ ਨਾ ਬਹੁਤ ਤੰਗ ਕਰ ਰੱਖਿਆ, ਬਹੁਤ ਜ਼ਿਆਦੇ। ਤੁਹਾਡੇ ਵੀ ਯਾਰ ਜੇ ਕੋਈ ਹੈਗਾ ਯਾਰ ਤੁਹਾਡੇ ਕੋਲ ਕੋਈ ਇਲਾਜ, ਇਹ ਦੱਸੋ ਕੀੜੀਆਂ ਦਾ। ਆਪਣੀ ਮਾਸੀ ਵੀ ਆ ਗਈ। ਆਪਣੀ ਮਾਸੀ ਨੇ ਬਈ, ਮਾਸੀ ਕਹਿੰਦੀ ਬਣਾ ਲਾ, ਬਣਾ ਲਾ, ਬਣਾ ਲਾ। ਤੇ ਬਈ ਆਪਾਂ ਨਾ ਆਏ ਜਦੋਂ ਦੀਵਾਲੀ ਆਂਦੀ ਹੁੰਦੀ ਆ ਨਾ, ਆਪਾਂ ਆਏ ਸਾਲ ਆਪਾਂ ਵਿਹੜਾ ਲਿਪਦੇ ਹੁੰਨੇ ਆ। ਤੇ ਆਹ ਵਿਹੜਾ ਤਾਂ ਚਲੋ ਆਪਣਾ ਲਿਪਿਆ ਹੋਇਆ ਹਨਾ। ਤੇ ਜਦੋਂ ਪਿੱਛੇ ਜੇ ਬਈ ਨੇਰੀਆਂ ਆਈਆਂ ਸੀ, ਤੁਸੀਂ ਵਲੌਗ 'ਚ ਦੇਖਿਆ ਹੀ ਹੋਣਾ ਮੇਰੇ, ਵੀ ਜਿਹੜੀ ਆਪਣੀ ਜਾਮਣ ਤੀ, ਬਹੁਤ ਚਿਰ ਹੋ ਗਿਆ ਜਦੋਂ ਅਸੀਂ ਉਰੇ ਆਏ ਸੀ ਨਾ, ਖੇਤਾਂ 'ਚ ਆਏ ਸੀ। ਪਹਿਲਾਂ ਅਸੀਂ ਪਿੰਡ 'ਚ ਰਹਿੰਦੇ ਹੁੰਦੇ ਸੀ, ਜਦੋਂ ਆਪਾਂ ਉਰੇ ਖੇਤਾਂ 'ਚ ਆਏ ਸੀ ਤਾਂ ਉਸ ਤੋਂ ਪਹਿਲਾਂ ਦੀ ਜਾਮਣ ਆ ਬਾਈ ਉਹ। ਤੇ ਆਪਾਂ ਨੇ ਹੁਣ ਜੇ ਆਪਾਂ ਨੇ ਉਹ ਨੇਰੀ ਨੂਰੀ ਨੇ ਸਾਰੀ ਛਾਂਟਤੀ ਸੀ ਉਹ ਬਾਈ। ਤੇ ਵਿਹੜੇ 'ਚ ਹੀ ਸੀਗੀ ਆਪਣੇ ਉਹ, ਆਹ ਉਰੇ ਜੇ ਸੀਗੀ ਜਾਮਣ। ਤੇ ਆਹ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਸਾਰੀ ਲਿਪਾਈ ਲਪੂਈ ਕਰਤੀ ਸੀ। ਤੇ ਹੁਣ ਉਰੇ ਨਾ ਵੀ ਖਾਲੀ ਖਾਲੀ ਜਿਹਾ ਲੱਗਦਾ ਥਾਂ, ਉਰੇ ਆਪਾਂ ਲਾਵਾਂਗੇ ਫੁੱਲ ਬੂਟੇ ਲਾਵਾਂਗੇ ਆਪਾਂ ਉਰੇ ਵਧੀਆ ਕੋਈ ਗੇਂਦੇ ਵਗੈਰਾ ਦੇ ਹਨਾ। ਕਹਿ ਰਿਹਾ ਸੀ ਮੇਰਾ ਪਾਪਾ ਵੀ ਲਾਵਾਂਗੇ, ਕਿਆਰੀ ਬਣਾ ਕੇ ਲਾਵਾਂਗੇ। ਵੀ ਅੱਜ ਛੁੱਟੀ ਆ, ਆਪਾਂ ਛੁੱਟੀ ਦਾ ਲਾਹਾ ਲੈ ਲਿਆ ਥੋੜਾ ਜਿਹਾ, ਵੀ ਮੰਮੀ ਦਾ ਹਜੇ ਆਪਾਂ ਸਮਾਨ ਪੂਰਾ ਕਰਨਾ ਥੋੜਾ ਜਿਹਾ ਦਵਾਈਆਂ ਵਗੈਰਾ ਦਾ। ਦਵਾਈਆਂ ਵਗੈਰਾ ਦੇ ਨਾ ਬਿੱਲ ਚਾਹੀਦੇ ਹੁੰਦੇ ਨੇ, ਕਿਉਂਕਿ ਜਦੋਂ ਏਅਰਪੋਰਟ ਤੇ ਕੋਈ ਜਾਂਦਾ ਹੁੰਦਾ ਹਨਾ, ਆਪਾਂ ਕਿਸੇ ਆਂਟੀ ਦੇ ਹੱਥ ਫੜਾਵਾਂਗੇ ਸਮਾਨ, ਫਿਰ ਉਹ ਦਵਾਈਆਂ ਦੇ ਬਿੱਲ ਮੰਗਦੇ ਨੇ ਉਹ। ਜੇ ਦਵਾਈਆਂ ਦਾ ਆਪਣੇ ਉਹ ਬਿੱਲ ਨਾ ਹੋਵੇ ਨਾ, ਮੈਡੀਸਿਨ ਵਗੈਰਾ ਦਾ, ਕੈਪਸੂਲ ਦਾ, ਜਿਸ ਮਰਜ਼ੀ ਦਾ ਵੀ, ਤਾਂ ਉਹ ਫਿਰ ਅਸੈਪਟ ਨਹੀਂ ਕਰਦੇ ਹੈਗੇ, ਉਹ ਲੈ ਕੇ ਨਹੀਂ ਜਾਣ ਦਿੰਦੇ।
ਉਹਦੇ ਬਿੱਲ ਬੁੱਲ ਜੇ ਬਣਵਾਉਣੇ ਨੇ ਆਪਾਂ, ਥੋੜ੍ਹਾ ਜਿਹਾ ਹੋਰ ਕੰਮ ਆ ਮੰਮੀ ਦਾ, ਉਹ ਸਮਾਨ ਪੂਰਾ ਕਰਕੇ ਫਿਰ ਆਪਾਂ ਪੈਕਿੰਗ ਕਰ ਦੇਣੀ ਆ ਇੱਕ ਅੱਧੇ ਦਿਨ 'ਚ, ਫਿਰ ਆਪਾਂ ਪਹੁੰਚਾ ਦਾਂਗੇ। ਦੇਖੋ ਬਈ, ਅੱਜ ਤਾਂ ਆਪਾਂ ਡੰਗਰ ਵੀ ਨਹੀਂ ਬਾਹਰ ਬੰਨ੍ਹ ਰੱਖੇ, ਠੰਡ ਏ ਇੰਨੀ ਹੈ ਯਾਰ। ਨਾ ਵੀ ਅੱਜ ਬਿੱਲੀਆਂ ਨਿਕਲੀਆਂ ਬਾਹਰੇ ਆਪਣੀਆਂ ਵਿਚਾਰੀਆਂ ਠੰਡ ਕਾਰਨ, ਉਹ ਵੀ ਅੰਦਰ ਹੀ ਸੁੰਗੜੀਆਂ ਬੈਠੀਆਂ ਨੇ। ਐਨ ਲਵੇ ਆ ਕੇ ਬਹਿ ਜਾਂਦੀਆਂ ਨੇ, ਹਾਂ ਵੀ ਲੈ ਖਾਣ ਨੂੰ ਦੇ ਦਿਓ ਕੁਛ, ਪੀਣ ਨੂੰ ਦੇ ਦਿਓ ਕੁਛ ਇਹਨਾਂ ਨੂੰ। ਦੇਖੋ ਬਈ, ਇਹ ਨਾ ਆਪਣਾ ਅਮਰੂਦ ਆ, ਇਹ ਥੋੜ੍ਹਾ ਚਿਰ ਪਹਿਲਾਂ ਹੀ ਲਾਇਆ ਸੀ ਮੇਰੇ ਚਾਚੇ ਨੇ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਸੀ, ਸ਼ਾਇਦ ਮਲੇਰਕੋਟਲੇ ਤੋਂ ਮੰਗਵਾਇਆ ਸੀਗਾ ਮੇਰੇ ਚਾਚਾ ਜੀ ਨੇ ਕਿਸੇ ਤੋਂ। ਤੇ ਇਹ ਵੀ ਹੋ ਜਾਊਗਾ ਬਈ ਆਪਣੇ ਅਮਰੂਦ। ਅਮਰੂਦ ਤਾਂ ਵੀ ਆਪਣੇ ਬਹੁਤ ਨੇ, ਇੱਕ ਆ ਰਿਹਾ, ਇੱਕ ਆ ਰਿਹਾ, ਇੱਕ ਉਹ ਅੱਗੇ ਆ, ਇੱਕ ਉਹ ਉੱਥੇ ਆ, ਜੇ ਤੁਹਾਨੂੰ ਦਿਖ ਰਿਹਾ ਹੋਵੇ, ਉਹ ਉੱਥੇ ਆ। ਬਈ ਠੰਡ ਤਾਂ ਹੋ ਰਹੀ ਆ ਬਹੁਤ। ਆਪਾਂ ਬਈ ਪੀ ਰਹੇ ਆ ਦੇਖੋ ਚਾਹ, ਠੀਕ ਆ। ਆਓ ਬਈ ਤੁਸੀਂ ਵੀ ਪੀਓ ਚਾਹ, ਤੱਤੀ ਤੱਤੀ ਚਾਹ। ਬਈ ਮੇਰਾ ਪਾਪਾ ਲੈ ਕੇ ਆਇਆ ਰਸ ਤੇ ਗੱਚਕ, ਰੋਜ਼ ਗੱਚਕ ਹੈ ਬਈ, क्या बात है।
ਆ ਲਾਲ ਇੱਕ ਜ਼ਿਆਦਾ ਲੱਗਿਆ ਹੋਇਆ।
ਓਕੇ, ਲੈ ਫਿਰ ਆਹ ਦੇ ਦਿਓ। ਨਹੀਂ, ਪਰ ਇਹ ਮੈਂ ਜੂਠਾ ਕਰਤੇ। ਨਿਕਲ ਆਈ ਬਈ ਧੁੱਪ ਵੀ ਅੱਜ। ਬਈ ਮੇਰਾ ਭਾਈ ਅੱਜ ਨਾ ਲੇਟ ਹੋ ਗਿਆ ਯਾਰ, ਸਕੂਲ ਗਿਆ ਹੋਇਆ ਸੀ ਉਹ, ਤੇ ਆਪਾਂ ਘਰੇ ਸੀਗੇ। ਆਪਣੇ ਪਾਪਾ ਕਹਿੰਦਾ ਕੱਖ ਪਏ ਨੇ, ਕਹਿੰਦਾ ਬਾਹਰੇ, ਔਰ ਕਹਿੰਦਾ ਖਰਾਬ ਹੋ ਰਹੇ ਨੇ, ਉੱਪਰੋਂ ਕਰਨਾ ਟੋਕਾ। ਫਿਰ ਐਨੇ ਮੈਂ ਲਿਆਨੀ ਆ ਬਾਈ ਕੱਖ, ਮੋਟਰਸਾਈਕਲ ਤੇ ਜਾਂਦੇ ਆ ਆਪਾਂ ਹੁਣ। ਨਾ ਇਹਦੇ ਚੰਗਾ। ਲੈ ਵੀ ਪਾਪਾ ਕਹਿੰਦਾ ਮੋਟਰਸਾਈਕਲ ਤੇ ਨਹੀਂ ਜਾਣਾ, ਕਹਿੰਦਾ ਅਸੀਂ ਰੋੜ੍ਹ ਕੇ ਲਿਆਉਂਦੇ ਆ, ਵੀ ਕੀ ਐਡੀ ਦੂਰ ਤੱਕ ਮੋਟਰਸਾਈਕਲ ਲੈ ਕੇ ਜਾਵਾਂਗੇ। ਲੋ ਜੀ, ਆ ਰਿਹਾ ਆਪਣਾ ਪਾਪਾ, ਆ ਰਿਹਾ ਪਿੱਛੇ ਪਰਨਾ ਬੰਨ੍ਹੀ। ਆ ਰੇਹੜੀ ਆਪਾਂ ਰੋੜ੍ਹ ਕੇ ਲੈ ਕੇ ਜਾ ਰਹੇ ਆ। ਗੇਟ ਖੋਲ੍ਹ ਰਿਹਾ ਵੀ ਪਾਪਾ। ਨਹੀਂ ਕਹਿ ਰਿਹਾ ਸੀ ਮੇਰਾ ਪਾਪਾ ਵੀ ਮੋਟਰਸਾਈਕਲ ਨਹੀਂ ਲੈ ਕੇ ਆਉਣਾ, ਆ ਇੱਧਰੋਂ ਚੱਕ ਕੇ ਲੈ ਕੇ ਆਉਣੇ ਨੇ ਵੀ ਕੱਖ, ਫਿਰ ਇੱਧਰੋਂ ਮੋਟਰਸਾਈਕਲ ਇੱਧਰੋਂ ਚੱਕ ਕੇ ਲੈ ਕੇ ਆਉਣਾ, ਇੱਧਰੋਂ ਮੋਟਰਸਾਈਕਲ ਫਿਰ ਔਖਾ ਹੋ ਜਾਂਦਾ ਵੀ ਵੜਨਾ, ਹਨਾ।
ਖੜਾ ਸਾਡੇ ਇੱਥੇ ਦੇਖੋ ਕਿੱਡਾ ਕਿੱਡਾ।
ਹਾਂ ਹਾਂ, ਇੱਕ ਹੈ ਸ਼ਲਗਮ। ਨਾ ਨਾ, ਆਹ ਦੇਖੋ ਬਈ ਆਪਣੇ ਸ਼ਲਗਮ ਵੀ ਲੱਗ ਰਹੇ। ਵਲੌਗ 'ਚ ਦਿਖਾਇਆ ਸੀ ਵੀ ਮੈਂ ਤੁਹਾਨੂੰ ਵੀ ਇਹ ਜਿਸ ਦਿਨ ਮੇਰੇ ਪਾਪੇ ਨੇ ਆਹ ਲਾਏ ਸੀਗੇ ਆਪਣੇ ਇੱਖ, ਹਨਾ, ਮੈਨੂੰ ਲੱਗਦਾ ਮੈਂ ਦਿਖਾਇਆ ਸੀ ਤੁਹਾਨੂੰ ਵਲੌਗ 'ਚ ਇਹ, ਜਿੱਦਣ ਲਾਏ ਦੀ ਮੇਰੇ ਪਾਪੇ ਨੇ। ਆਹ ਦੇਖੋ, ਐਡੇ ਐਡੇ ਹੋ ਗਏ ਬਈ ਇੱਖ ਆਪਣੇ। ਲੋ ਜੀ, ਲਿਆਏ ਆਪਾਂ ਕੱਖ ਵੀ। ਉਹ ਵੀ ਆ ਬੈਠੇ ਨੇ ਆਪਣੇ ਦੋਵੇਂ ਡੰਗਰ। ਹਾਂਜੀ ਬਈ, ਲੋ ਬਈ, ਹੁਣ ਆਪਣਾ ਦੇਖੋ, ਘਰੇ ਨਾ ਆਪਣੇ ਪਏ ਸੀਗੇ ਸੰਤਰੇ ਕੁਛ ਕੁ, ਆਪਣੇ ਘਰ ਦੇ ਆਪਣੇ ਅਮਰੂਦ ਸੀਗੇ ਤੇ ਸੰਤਰੇ ਮੈਨੂੰ ਲੱਗਦਾ ਸ਼ਾਇਦ ਮੇਰਾ ਪਾਪਾ ਲੈ ਕੇ ਆਇਆ ਸੀ ਕਿਤੋਂ, ਠੀਕ ਹੈ। ਉਹ ਆਪਾਂ ਕੱਟ ਕੁੱਟ ਕੇ ਦੇਖੋ, ਛਕੋ ਬਈ, ਤੁਸੀਂ ਵੀ ਛਕੋ। ਹੁੰਦੇ ਬਈ ਕਹਿੰਦੇ पहले पेट पूजा फिर काम पूजा। हमारी पेट पूजा तो हो चुकी है, अब हमारी काम पूजा करने की बारी है। धार की हमारी कैनी हमारे साथ है, तो अब हम निकालेंगे धार। ਆਪਣਾ ਧਾਰ ਕੱਢਣ ਦਾ ਆਪਣਾ ਟਾਈਮ ਹੋ ਗਿਆ ਤੇ ਆਪਾਂ ਧਾਰ ਕੱਢਦੇ ਆ ਹੁਣ। ਬਈ ਆਪਣੇ ਧਾਰ ਕੱਢਣ ਦੇ ਟਾਈਮ ਤੋਂ ਪਹਿਲਾਂ ਨਾ ਇਹਨਾਂ ਦਾ ਟਾਈਮ ਪੱਕਾ। ਇਹ ਆ ਦੇਖ ਇਹਨਾਂ ਦਾ, ਇਹ ਵੀ ਪਹਿਲਾਂ ਆ ਕੇ ਬਹਿ ਜਾਂਦੀਆਂ ਨੇ, ਹਾਂ ਵੀ ਇਹ ਨਾਲ ਨਾਲ ਕਹਿੰਦੇ ਸਾਨੂੰ ਦੁੱਧ ਪਿਲਾਇਆ ਕਰੂਗੀ। ਬਸ ਆਹੀ ਚੀਜ਼ ਚਾਹੀਦੀ ਹੈ ਬਾਈ ਇਹਨਾਂ ਨੂੰ, ਹੋਰ ਕੁਝ ਨਹੀਂ ਚਾਹੀਦਾ ਹੈਗਾ। ਲੈ, ਕੱਢ ਲਈਏ ਵੀ ਹੁਣ ਆਪਾਂ ਦੁੱਧ ਦੱਧ ਸਾਂਭ ਕੇ ਆਪਾਂ ਬਾਹਰ ਟੰਗ ਦਿੰਨੇ ਆ ਗੇਟ ਤੇ ਵੀ, ਆਪਾਂ ਬਾਹਰ ਟੰਗ ਦਿੰਨੇ ਆ ਗੇਟ ਤੇ, ਫਿਰ ਦੋਜੀ ਨੂੰ ਆਪਾਂ ਦੁੱਧ ਪਾ ਦਿੰਨੇ ਹੁੰਨੇ ਆ। ਬਸ ਫਿਰ ਉਸ ਤੋਂ ਬਾਅਦ ਆਪਣੀ ਰੋਟੀ ਰਹਿ ਗਈ, ਰੋਟੀ ਖਾ ਕੇ ਆਪਣੇ ਸਾਰੇ ਕੰਮ ਨਿਬੜ ਗਏ। ਤੇ ਕਈ ਵਾਰੀ ਵੈਸੇ ਖਾਂਦੇ ਵੀ ਨਹੀਂ ਹੁੰਦੇ ਯਾਰ ਸ਼ਾਮ ਨੂੰ ਆਪਾਂ ਰੋਟੀ, ਕਈ ਵਾਰੀ ਭੁੱਖ ਨਹੀਂ ਲੱਗਦੀ ਹੁੰਦੀ ਸ਼ਾਮ ਨੂੰ। ਹਾਂਜੀ ਬਾਈ, ਤਾਂ ਅੱਜ ਦਾ ਵਲੌਗ ਆਪਣਾ ਬਸ ਇਹੀ ਸੀਗਾ, ਇੰਨਾ ਕੁ ਆਪਣਾ ਵਲੌਗ ਸੀਗਾ। ਤੇ ਯਾਰ ਤੁਹਾਨੂੰ ਪਤਾ ਯਾਰ ਆਪਣੇ ਜਿਹੜੀ ਬਿੱਲੀਆਂ ਸੀਆਂ ਹਨਾ, ਚਾਰ ਪੰਜ ਬਿੱਲੀਆਂ ਸੀ ਆਪਣੀਆਂ, ਪਤਾ ਨਹੀਂ ਕਿੱਧਰ ਗਈਆਂ ਸਾਰੀਆਂ। ਬਸ ਸਿਰਫ ਆਹ ਬਚੀ ਆ ਯਾਰ ਇੱਕ, ਉਹ ਗੱਡੀ ਥੱਲੇ ਬੈਠੀ ਆ ਇੱਕ ਕਾਲੇ ਰੰਗ ਦੀ, ਸਿਰਫ ਉਹ ਬਚੀ ਆ, ਬਾਕੀ ਪਤਾ ਨਹੀਂ ਕਿੱਧਰ ਗਈਆਂ। ਵੈਸੇ ਆ ਜਾਂਦੀ ਹੁੰਦੀਆਂ ਨੇ, ਕਈ ਵਾਰੀ ਹੋਇਆ ਵੀ ਚੱਲ ਜਾਂਦੀਆਂ ਨੇ ਕਿਤੇ, ਉਹ ਆ ਜਾਂਦੀ ਹੁੰਦੀਆਂ ਨੇ। ਤੇ ਬਾਕੀ ਵੀ ਆਪਣਾ ਵਲੌਗ ਬਸ ਇੰਨਾ ਕੁ ਸੀਗਾ, ਉਮੀਦ ਹੈ ਵੀ ਤੁਹਾਨੂੰ ਵਧੀਆ ਲੱਗਿਆ ਹੋਣਾ। ਤੇ ਮੈਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਯਾਰ ਵੀ ਤੁਹਾਨੂੰ ਕਿੱਦਾਂ ਦੇ ਲੱਗਦੇ ਹੁੰਦੇ ਆ ਵਲੌਗ ਹਨਾ। ਬਹੁਤ ਵਧੀਆ ਲੱਗਦਾ ਜਦੋਂ ਵਲੌਗਸ ਨੂੰ ਆਪਣੇ ਕਹਿੰਦੇ ਨੇ ਵੀ ਹਾਂ ਵੀ ਬਹੁਤ ਵਧੀਆ ਹੁੰਦੇ ਨੇ ਤੁਹਾਡੇ ਵਲੌਗ ਹਨਾ, ਬਹੁਤ ਵਧੀਆ ਲੱਗਦਾ ਯਾਰ, ਸੱਚੀ ਵਧੀਆ ਲੱਗਦਾ। ਜੇ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ, ਐਦਾਂ ਦੇ ਵਲੌਗਸ ਆਉਂਦੇ ਰਹਿਣਗੇ ਬਈ ਆਪਣੇ ਹਨਾ ਦਿਨ ਪਰ ਦਿਨ, ਤੇ ਤੁਹਾਨੂੰ ਵਧੀਆ ਲੱਗਣਗੇ। ਕੱਲ੍ਹ ਨੂੰ ਆਪਣਾ ਹੈਗਾ ਪੇਪਰ, ਤੇ ਫਿਰ ਕੱਲ੍ਹ ਨੂੰ ਆਪਾਂ ਯੂਨੀਵਰਸਿਟੀ ਜਾਵਾਂਗੇ। ਕੱਲ੍ਹ ਨੂੰ ਅੱਜ ਵੀ ਆਪਾਂ ਪੇਪਰ ਦੀ ਤਿਆਰੀ ਵੀ ਕਰ ਲਈ ਆ, ਪੜ੍ਹ ਪੁੜ੍ਹ ਲਏ ਆਪਾਂ। ਤੇ ਬਾਕੀ ਅੱਜ ਦਾ ਵਲੌਗ ਆਪਾਂ ਉਰੀ ਐਂਡ ਕਰਦੇ ਆ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।